ਲਓ ਜੀ, ਸਵਾ ਨੌ ਹੋਏ ਆ ਤੇ ਆਪਾਂ ਕਰਨ ਲੱਗੇ ਜੀ ਆਪਣਾ ਬਲੌਗ ਸ਼ੁਰੂ।
ਹੋਰ ਕੀ।
ਹਾਂਜੀ, ਕਰੋ ਜੀ। ਆਪਾਂ ਆਏ ਸੀ ਹੁਣ ਪਲਕ ਨੂੰ ਛੱਡ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਕਰਦੇ ਹਾਂ ਅੱਜ ਦਾ ਵਲੌਗ ਸਟਾਰਟ।
ਆਏ ਸੀ ਅਸੀਂ ਪਲਕ ਨੂੰ ਛੱਡ ਕੇ ਤੇ ਆਂਦੇ ਹੋਏ ਰਸਤੇ 'ਚ ਅਸੀਂ ਲੈ ਕੇ ਆਏ ਆ ਜੀ ਦੋ ਕੁਰਸੀਆਂ ਅੱਜ। ਪਹਿਲਾਂ ਅਸੀਂ ਲੈਣੀਆਂ ਸੀ ਪਲਾਸਟਿਕ ਦੀਆਂ ਕੋਠੇ ਰੱਖਣ ਵਾਸਤੇ, ਫਿਰ ਅਸੀਂ ਸੋਚਿਆ ਪਲਾਸਟਿਕ ਨਾਲੋਂ ਨਾ ਚਲੋ ਆਹ ਲੈ ਕੇ ਚੱਲਦੇ ਹਾਂ। ਹਾਂ, ਦੇਖੋ ਕੁਰਸੀਆਂ ਦੋ ਲੈ ਕੇ ਆਏ ਨਵੀਆਂ ਅਸੀਂ। ਤੇ ਚਲੋ, ਤੇ ਇਸ ਤੋਂ ਬਾਅਦ ਇਹਨਾਂ ਨੂੰ ਰੱਖ ਕੇ ਆਨੇ ਕੋਠੇ ਤੇ। ਤੇ ਹੁਣ
ਰੱਖਣੀਆਂ ਕੋਠੇ ਤੇ ਦੂਜੀਆਂ ਦੋ ਪਲਾ ਆਹ ਪਲਾਸਟਿਕ ਦੀਆਂ ਦੋ ਲੈਣੀਆਂ, ਇੱਥੇ ਰੱਖ ਲੈਣ ਥੱਲੇ।
ਇਹ ਥੱਲੇ ਰੱਖਣੀਆਂ, ਐਦਾਂ ਕਰ ਲਓ।
ਹੈ, ਏਦਾਂ ਕਰਦੇ।
ਐਦਾਂ ਕਰ ਲੈਂਦੇ ਆ, ਪਲਾਸਟਿਕ ਵਾਲੀਆਂ ਕੋਠੇ ਚਾੜ ਦਿੰਦੇ ਦੋ। ਠੀਕ ਹੈ ਜੀ।
ਆ ਇੱਥੇ ਰੱਖ।
ਤੇ ਇਹ ਦੋ ਫਿਰ ਰੱਖ ਲੈਂਦੇ ਇੱਥੇ। ਤੇ ਇਸ ਤੋਂ ਬਾਅਦ ਹੁਣ ਤੁਸੀਂ ਕਰਨੀ ਆ ਸਫਾਈ ਵਗੈਰਾ ਸਾਰੀ ਪਹਿਲਾਂ ਨਾ। ਚਲੋ ਠੀਕ ਆ ਜੀ, ਫਿਰ ਉਸ ਤੋਂ ਬਾਅਦ ਮਿਲਦੇ ਆ, ਕਿਉਂਕਿ ਜਦੋਂ ਸਫਾਈ ਹੋਣੀ ਆ ਉਦੋਂ ਅਸੀਂ ਇੱਕ ਥਾਂ ਟਿਕ ਕੇ ਬਹਿ ਜਾਣਾ। ਉਦੋਂ ਭਰਾਵਾ ਹਿੱਲ ਨਹੀਂ ਸਕਦਾ ਕੋਈ, ਨਹੀਂ ਹਿੱਲ ਸਕਦਾ ਸਫਾਈ ਕਰਦੇ ਹੋਏ ਝਾੜੂ ਪੋਚੇ ਦੇ।
ਅਹ ਸਫਾਈ ਕਰਨੇ ਦਾ ਅੱਜ ਸਵਾਦ ਤਾਂ ਹੀ ਆਉਂਦਾ ਜੇ ਸਾਰੇ ਆਰਾਮ ਨਾਲ ਇੱਕ ਥਾਂ ਤੇ ਬੈਠੇ ਹੋਣ, ਠੀਕ ਆ, ਫਿਰ ਸਫਾਈ ਕਰ ਲਓ, ਫਿਰ ਬਾਅਦ ਚੋਂ ਘੁੰਮੀ ਜਾਓ ਪੋਚੇ।
ਬਿਲਕੁਲ, ਬਿਲਕੁਲ।
ਵਿੱਚ ਘੁੰਮੀ ਜਾਣਾ, ਪੈਰਾਂ ਦੇ ਨਿਸ਼ਾਨ ਲੱਗ।
ਨਿਆਣੇ ਹਜੇ ਸਾਡੇ ਸੁੱਤੇ ਪਏ, ਉੱਠੇ ਨਹੀਂ ਹੈਗੇ। ਮਾਤਾ ਸਾਡੀ ਕਰ ਰਹੇ ਪਾਠ। ਤੇ ਚਲੋ ਜਿੰਨੀ ਦੇਰ ਤੁਸੀਂ ਆਪਣੀ ਸਫਾਈ ਦੀ ਤਿਆਰੀ ਕਰਨੀ ਆ, ਮੈਂ ਉਹਨਾਂ ਦਾ ਨਹਾ ਲੈਣਾ ਆ। ਤੇ ਠੀਕ ਆ ਜੀ, ਮੈਂ ਰੱਖ ਕੇ ਆਵਾਂ ਕੁਰਸੀਆਂ ਪਹਿਲਾਂ ਉੱਪਰ। ਚਲੋ।
ਕਿਹੜੀਆਂ ਮੰਮੀ ਕਰੀ ਆਹ ਕੁਰਸੀਆਂ ਕੋਠੇ ਰੱਖੀਏ ਪਲਾਸਟਿਕ ਦੀਆਂ?
ਪੁਰਾਣੀਆਂ ਪਲਾਸਟਿਕ ਵਾਲੀਆਂ ਰੱਖਦੀ ਨਾ ਉੱਪਰ। ਹਾਂ ਠੀਕ ਆ, ਚਲੋ ਠੀਕ ਆ ਜੀ, ਮਿਲਦੇ ਆ ਫਿਰ ਹੁਣ ਬਾਅਦ ਵਿੱਚ। ਗਿਆਰਾਂ ਵੱਜ ਕੇ ਦਸ ਮਿੰਟ ਹੋ ਗਏ ਤੇ ਆਪਾਂ ਹੋ ਗਿਆ ਥੋੜੇ ਜਿਹਾ ਲੇਟ। ਹਾਂਜੀ ਬਣ ਚੱਲੀ ਰੋਟੀ?
ਹਾਂਜੀ। ਉਹ ਲੱਗੀ।
ਇਹ ਬਣਾਉਣ ਲੱਗੇ ਆ ਨਾ, ਕਈ ਬਣਾਉਣ ਲੱਗੇ ਕਾ- ਸਾਦੀਆਂ ਹੀ?
ਪਕੌੜੀਆਂ ਸਬਜ਼ੀ।
ਪਕੌੜੀਆਂ ਦੀ ਸਬਜ਼ੀ ਨਾਲ, ਓਕੇ। ਚਲੋ ਠੀਕ ਹੈ ਜੀ, ਬਣਾਓ। ਤੇ ਹਾਂਜੀ, ਤੁਸੀਂ ਕਿੱਦਾਂ, ਥੋੜਾ ਲੇਟ ਹੋ ਗਿਆ ਅੱਜ? ਲੇਟ ਹੋ ਗਏ ਥੋੜਾ ਜਿਹਾ ਅੱਜ?
ਨਹੀਂ ਨਹੀਂ, ਫਿਰ ਏਦਾਂ ਆ ਨਾ।
ਸਵਾ ਗਿਆਰਾਂ ਹੋ ਗਿਆ ਅੱਜ। ਨਹੀਂ ਹੋ ਗਿਆ।
ਗਿਆਰਾਂ ਵਜੇ ਆ।
ਆਹੋ, ਆਹ ਘੜੀ ਦਸ ਮਿੰਟ ਅੱਗੇ ਆ, ਹਾਂ।
ਬਸ ਲਾਣਾ ਆ।
ਤੇ ਮੈਂ ਮਾੜਾ ਜਿਹਾ ਚੱਲਣਾ, ਇੱਕ ਬੰਦੇ ਕੋਲ ਪੇਮੈਂਟ ਲੈ ਕੇ ਆਉਣੀ ਆ, ਤੇ ਫਿਰ ਮੈਂ ਆ ਕੇ ਰੋਟੀ ਖਾਂਦੇ ਆਪਾਂ। ਮੈਂ ਜਾ ਕੇ ਆਉਣਾ ਹੈ। ਚਲੋ, ਤੇ ਬਾਹਰ ਨਹਾਉਣਾ ਰਹਿ ਗਿਆ ਇਸ ਤੋਂ ਬਾਅਦ। ਚਲੋ ਠੀਕ, ਹੋ ਜਾਓ ਵਿਹਲੇ ਫਿਰ ਤੁਸੀਂ, ਮੈਂ ਆਇਆ ਮੈਂ। ਲਓ ਜੀ, ਆਪਾਂ ਲੱਗੇ ਆ ਜੀ ਸ਼ੁਰੂਆਤ ਕਰਨ ਨਾਸ਼ਤੇ ਦੇ ਨਾਲ ਹਮੇਸ਼ਾ ਦੀ ਤਰ੍ਹਾਂ। ਹਰਮਨ ਨੂੰ ਮਾਰ ਲਈ ਆਵਾਜ਼, ਇੱਧਰ ਬੈਠੇ ਆ ਜੀ ਤਿਆਰ ਨਾਸ਼ਤਾ ਕਰਨ ਲਈ। ਤੁਸੀਂ ਖਾਣੀ ਬ੍ਰੈਡ ਅੱਜ?
ਮੈਂ ਬ੍ਰੈਡ।
ਚਲੋ ਤੁਸੀਂ ਬ੍ਰੈਡ, ਤੁਸੀਂ ਬ੍ਰੈਡ?
ਨਹੀਂ ਲੈ ਉਹ।
ਆਲੂਆਂ ਨਾਲ ਪਰੌਂਠੀਆਂ।
ਆਲੂ ਵਾਲੀ ਨਹੀਂ ਬਣਾਈਆਂ?
ਨਾ।
ਆਲੂ ਪਏ ਸੀਗੇ।
ਤੇ ਪਏ ਸੀਗੇ ਤੇ ਬਣਾਉਣੀਆਂ ਥੋੜੇ ਸੀਗੀਆਂ।
ਖਾ ਲਓ, ਫੇਰ ਬਣਵਾ ਲਿਓ।
ਨਹੀਂ, ਉਹ ਤਾਂ ਆਲੂ।
ਚਲੋ।
ਚੰਬ ਜੂਸ ਪਾਇਆ ਹੋਇਆ ਆ।
ਚਲੋ ਠੀਕ ਆ ਜੀ, ਕਰੋ ਜੀ, ਪਾਓ ਰੋਟੀ।
ਮੈਂ ਕਹਿ ਦਿੰਦੀ, ਮੈਂ ਬਣਾ ਦਿੰਦੀ ਉਹਦੇ ਲਈ।
ਮੈਂ ਤਾਈਓ ਪੁੱਛਿਆ ਬ੍ਰੈਡ ਖਾਣੀ।
ਤੁਸੀਂ ਤਾਂ ਆਲੂਆਂ ਵਾਲੇ ਪੇਟ ਲਹੂ ਪਾ ਚਲੋ ਕੋਈ
ਹਾਂ ਚਲੋ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ
ਐਸੇ ਵੀ ਆਲੂ ਦੇ ਦਿੰਦੇ ਆ।
ਮਿਲਦੇ ਆ ਜੀ ਫਿਰ। ਹਾਂਜੀ, ਆ ਗਏ ਹੋ?
ਹੋਰ।
ਮੈਨੂੰ ਲੱਗਦਾ ਸੋ ਗਿਆ ਸੀ ਦੁਬਾਰਾ ਜਾ ਕੇ।
ਨਹੀਂ ਨਹੀਂ, ਸੁੱਤਾ ਨਹੀਂ ਹੈਗਾ।
ਤੇ ਫਿਰ ਪਹਿਲਾਂ ਫੋਨ ਮਾਰਿਆ, ਪੂਰੀ ਰਿੰਗ ਚੱਲ ਗਈ, ਚੱਕਿਆ ਕਿਉਂ ਨਹੀਂ?
ਉਹ ਮਾੜਾ ਜਿਹਾ ਮੁੰਡੇ ਦਾ ਫੋਨ ਆਇਆ ਇੰਸਟਾਗ੍ਰਾਮ ਤੇ, ਉਹਨਾਂ ਨਾਲ ਗੱਲ ਕਰਦਾ।
ਅੱਛਾ ਅੱਛਾ ਅੱਛਾ, ਮੈਂ ਕਿਹਾ ਪਤਾ ਨਹੀਂ ਸੋ ਗਿਆ, ਦੂਜੀ ਵਾਰੀ ਚੱਕ ਲਿਆ, ਮੈਂ ਕਿਹਾ ਖਰੇ ਜਾਗ ਆ ਗਈ ਆ। ਚਲੋ ਠੀਕ ਹੈ ਜੀ, ਮਿਲਦੇ ਆ ਨਾਸ਼ਤਾ ਕਰਕੇ। ਹੁਣ ਬਾਰਾਂ ਵਜੇ ਅੱਜ ਆਪਾਂ ਲੱਪੇ ਦੇਖਣ ਨਾਟਕ, ਤੇ ਬਾਹਰ ਕੋਈ ਆਇਆ, ਤੇ ਕੌਣ ਆਇਆ ਸੀ?
ਨਹੀਂ ਪੈਸੇ।
ਪ੍ਰਿੰਸ। ਤੇ ਮੈਂ ਦੇਖਿਆ ਨਾਟਕ ਦਾ ਅੱਧਾ ਪੌਣੇ ਘੰਟੇ ਦਾ ਪਿਆ ਸੀ, ਮੈਂ ਕਿਹਾ ਇਹਦਾ ਇੱਕ ਵੱਜ ਜਾਣਾ ਘਰੇ ਹੀ।
ਕੋਈ ਬਾਅਦ ਚ ਦੇਖਾਂਗੇ ਜੇ ਕਰ ਲਈਏ ਕੰਮ ਕੁਮ।
ਤੇ ਹਾਂ, ਮੈਂ ਵੀ ਚੱਲਾਂ ਸ਼ਾਪ ਤੇ ਅੰਦਰ। ਠੀਕ ਹੈ ਜੀ, ਤੇ ਚਲੋ ਤੁਸੀਂ ਕਰੋ ਆਪਣੇ ਕੰਮ ਤੇ ਮੈਂ ਜਾਣਾ ਫੇਰ। ਹੈਂ, ਦੁਪਹਿਰ ਨੂੰ ਅੱਜ ਕੀ ਬਣਾਉਣਾ?
ਹੂੰ ਯਾਰ ਮੈਂ ਸੋਚਦੀ ਹਾਂ ਦਾਲ ਬਣਾਈਏ, ਦਾਲ ਚਾਵਲ।
ਦਾਲ ਚਾਵਲ ਬਣਾਉਣੇ?
ਜਾਂ ਦਾਲ ਚਾਵਲ ਬਣਾ ਲਈਏ ਜਾਂ ਮਟਰਾਂ ਵਾਲੇ ਚਾਵਲ ਬਣਾਈਏ।
ਜਿਹੜਾ ਤੁਹਾਨੂੰ ਚੰਗਾ, ਦਾਲ ਚਾਵਲ ਬਣਾਉਣਾ ਯਾਰ ਅੱਜ, ਦਾਲ ਚਾਵਲ ਬਣਾਉਣਾ, ਜਿਹੜੀ ਤੇਰਾ ਦਿਲ ਕਰਦਾ।
ਹਾਂ, ਕਿਹੜੀ ਦਾਲ? ਛੋਲੇ ਦਾਲ।
ਛੋਲਿਆਂ ਦੀ ਬਣਾ ਲਾ, ਮ- ਨਿੰਬੂ ਵਾਲੀ ਉਹ ਕਿਹੜੀ, ਮਸਰਾਂ ਦੀ ਬਣਾ ਲਾ, ਜਿਹੜੀ ਦਿਲ ਕਰਦਾ, ਜਿਹੜੀ ਦਿਲ, ਉਹ ਛੋਲਿਆਂ ਦੀ ਦਾਲ ਬਣਾ ਲਓ।
ਮਸਰਾਂ ਦੀ ਅੱਗੇ ਹੁਣ ਥੋੜੇ ਦਿਨ ਪਹਿਲਾਂ ਬਣਾਈ ਆ। ਸਮਾਨ ਹੈਗਾ ਆ।
ਚਲੋ ਠੀਕ, ਮੈਂ ਵੀ ਜਾਣਾ ਦੁਕਾਨੇ ਹੈ।
ਹੂੰ ਓਕੇ। ਦੇਖੋ ਜੀ, ਟਾਈਮ ਹੋ ਗਿਆ ਆ, ਇੱਕ ਵੱਜ ਗਿਆ ਆ। ਰੋਟੀ ਪਾਣੀ ਦਾ ਕਰਕੇ, ਕੱਪੜੇ ਸੁੱਕਣੇ ਪਾ ਕੇ ਹੋ ਗਏ ਆ ਅਸੀਂ ਸਾਰਾ ਕੁਝ ਕੰਮ ਕਰਕੇ ਵਿਹਲੇ। ਇੱਧਰ ਸਫਾਈਆਂ ਸਾਡੀਆਂ ਹੋ ਗਈਆਂ, ਸਾਰਾ ਕੁਝ ਨੀਟ ਐਂਡ ਕਲੀਨ ਹੋ ਗਿਆ ਆ। ਇੱਧਰ ਪਈ ਆ ਇਹ ਕੰਮ ਕੁਮ ਨਿਬੇੜ ਕੇ ਸਫਾਈਆਂ ਸਫੂਈਆਂ ਅਸੀਂ ਕਰ ਲਈਆਂ ਆ। ਤੇ ਇੱਧਰ ਜਿਹੜੀਆਂ ਅਸੀਂ ਕੁਰਸੀਆਂ ਲੈ ਕੇ ਆਏ, ਹਲੇ ਅਸੀਂ ਕੁਰਸੀਆਂ ਤੇ ਬਹਿ ਕੇ ਨਹੀਂ ਦੇਖਿਆ ਹੈਗਾ। ਵਧੀਆ ਲੱਗਦੀ ਆ। ਪੈਸੇ ਵੀ ਵਧੀਆ ਹੀ ਆ ਵੀ, ਹਨਾ ਵੀ? ਹੈ, ਮੈਂ ਕਿਹਾ ਪੈਸੇ ਵੀ ਵਧੀਆ ਹੀ ਆ।
ਹਾਂਜੀ। ਆਹੋ, ਬੈਠੋ, ਮੈਂ ਵਲੌਗ ਬਣਾਉਣੀ ਤੁਹਾਡਾ।
ਬੈਠਦੇ ਆ ਤੇ ਹੈ
ਕਹਿੰਦੇ ਬਹਿ ਕੇ ਨੀ ਦੇਖਿਆ। ਕਹਿੰਦੇ ਬਹਿ ਕੇ ਨੀ ਦੇਖਿਆ, ਮੈਂ ਕਿਹਾ ਬੈਠੋ, ਮੈਂ ਵਲੌਗ ਬਣਾਉਣੀ ਤੁਹਾਡਾ।
ਆਹ ਲਓ ਜੀ, ਇੱਧਰ ਮੈਂ ਰੱਖੀ ਆ ਦਾਲ। ਅੱਜ ਮੈਂ ਬਣਾਉਂਗੀ ਦਲੇ ਹੋਏ ਛੋਲਿਆਂ ਦੀ ਦਾਲ, ਠੀਕ ਆ? ਤੇ ਲੋਕ ਤਾਂ ਇਹਨੂੰ ਚਨਿਆਂ ਦੀ ਦਾਲ ਵੀ ਕਹਿੰਦੇ, ਪਰ ਮੈਂ ਕਹਿ ਦਿੰਦੀ ਆ ਛੋਲਿਆਂ ਦੀ ਦਾਲ।
ਲਿਆਓ।
ਠੀਕ ਆ, ਹਾਂਜੀ।
ਚਲੋ।
ਤੇ ਅਸੀਂ ਤੁਹਾਨੂੰ ਬਹਿ ਕੇ ਦਿਖਾਉਂਦੇ ਆ।
ਬੈਠੋ ਹੁਣ।
ਇੱਧਰ ਮੰਮੀ ਕਰਦੇ ਪਏ ਆ ਪਾਠ ਤੇ ਮੈਂ ਲੱਗੀ ਆ ਸੂਟ ਇੰਟਰਲੌਕ ਕਰਨ।
ਪਾਠ ਹਾਂ।
ਮੈਂ ਮਸ਼ੀਨ ਖਿੱਚੀ ਆ ਤੇ ਮੈਂ ਕਰ ਲਵਾਂ ਸੂਟ ਇੰਟਰਲੌਕ, ਠੀਕ ਆ?
ਹਾਂ। ਹੋਰ।
ਚਲੋ ਹੁਣ ਤੁਹਾਨੂੰ ਬਹਿ ਕੇ ਦਿਖਾਉਂਦੇ ਆ।
ਤੁਹਾਨੂੰ ਬਹਿ ਕੇ ਦਿਖਾਉਂਦੇ ਆ ਕੁਰਸੀਆਂ।
ਅੱਜ ਹਾਂਜੀ, ਪੁੱਛੋ ਕਿੱਦਾਂ ਦਾ ਲੱਗਦਾ?
ਹਾਂਜੀ, ਕਿੱਦਾਂ ਦਾ ਲੱਗ ਰਿਹਾ ਹੈ ਫਿਰ?
ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ ਆ। ਪੈਸੇ ਖਰਚੇ ਆ ਭਰਾਵੋ,
ਲਓ ਬਈ, ਨਵੀਆਂ ਕੁਰਸੀਆਂ।
ਵਧੀਆ ਲੱਗਦੇ ਆ। ਲਓ ਜੀ, ਕੁਰਸੀਆਂ ਤੇ ਬੈਠ ਗਈ, ਇੱਥੇ ਮੇਰਾ ਘਰ ਵਾਲਾ ਬੈਠੂਗਾ। ਨਹੀਂ, ਤੁਸੀਂ ਬਹਿ ਸਕਦੇ ਸਾਰੇ ਜਣੇ ਹੈ।
ਹਲੇ ਮਾਸੜ ਜੀ ਆਏ ਨਹੀਂ ਹੈਗੇ, ਜਦ ਆਓਗੇ ਫਿਰ ਦੋਨਾਂ ਨੂੰ ਬਿਠਾਵਾਂਗੇ।
ਆਹੋ, ਇਹ ਉਹ ਇੱਕ ਗੱਲ ਆ, ਉਹ ਉੱਚੀ ਲੱਗਦੀ ਕੁਰਸੀ, ਏਦਾਂ ਬਹਿ ਕੇ ਰੋਟੀ ਖਾਣੀ ਸੌਖੀ ਆ। ਇਹ ਥੋੜੀਆਂ ਨੀਵੀਆਂ।
ਹਾਂ, ਨੀਵੀਆਂ ਆ।
ਪਤਾ ਕੀ, ਇਹਨਾਂ ਲਈ ਗੱਦੀਆਂ ਬਣਾਉਣੀਆਂ ਮੈਂ ਏਦਾਂ ਗੋਲ ਤੇ ਗੋਲ ਗਲਾਈ ਦੇ ਵਿੱਚ ਹੈ ਨਾ ਕੱਟ ਕੇ ਨਾ, ਤੇ ਫਿਰ ਇਹ ਗ- ਗੱਦੀਆਂ ਬਣਾਵਾਂ, ਫੇਰ ਵਧੀਆ ਬੈਠਣਾ ਸੌਖਾ, ਫੇਰ ਆ ਚੁੱਭੂਗੀ ਨਹੀਂ ਆ ਬਾਣ ਜਿਹਾ ਜਿਹੜਾ ਹੈ ਨਾ।
ਹੂੰ। ਹਾਂ। ਠੀਕ, ਬਹੁਤ ਸੋਹਣੀਆਂ ਲੱਗਣੀਆਂ। ਹਾਂ।
ਚਲੋ, ਉਧਰ ਵਿਚਾਰਾ ਕੁੱਕਰ ਵੀ ਸੀਟੀਆਂ ਮਾਰਦਾ ਪਾਗਲ ਹੋਇਆ ਪਿਆ ਹੈ, ਜਿਵੇਂ ਉਹ ਸੀਟੀਆਂ ਮਾਰਨ ਡਿਆ ਆ।
ਚਲੋ ਫੇਰ ਫੇਰ ਮਿਲ ਫੇਰ ਮਿਲਦੇ ਆ।
ਚਲੋ ਲਾਉਂਦੇ ਆ ਤੜਕਾ ਦਾਲ ਨੂੰ, ਫੇਰ ਤੁਹਾਨੂੰ ਦਿਖਾਲਦੇ ਆ। ਤੇ ਬਾਕੀ ਦੇਖਦੇ ਚਾਵਲ ਬਣਦੇ ਕਿ ਰੋਟੀ ਬਣਦੀ ਆ।
ਹੂੰ
ਮੇਰੀ ਪੱਲੂ ਦੀ ਫਰਮਾਇਸ਼ ਆ ਕਿ ਸ਼ਾਮ ਨੂੰ, ਦੁਪਹਿਰੇ ਤਾਂ ਦਾਲ ਚਾਵਲ ਖਾ ਲੈਣੇ, ਕਹਿੰਦੀ ਸ਼ਾਮ ਨੂੰ, ਕਹਿੰਦੀ ਮੈਂ ਨਾ ਮੱਕੀ ਦੀ ਰੋਟੀ ਖਾਣੀ ਆ ਟਿਊਸ਼ਨ ਤੋਂ ਆ ਕੇ ਗਰਮ ਗਰਮ, ਮੂਲੀ ਵਾਲੀ ਮੇਥੀ ਵਾਲੀ ਰੋਟੀ ਹੈ ਸ਼ਾਮ ਨੂੰ ਸਾਰੇ ਹੀ ਖਾ ਲੈਣ।
ਹੂੰ ਆਹੋ, ਉਹਨੂੰ ਬਣਾ ਦਈਓ, ਸ਼ਾਮ ਨੂੰ ਬਣਾ ਦਈਓ।
ਇੱਕ ਤਾਂ ਸਾਡੇ ਮੱਖੀਆਂ ਪਤਾ ਨਹੀਂ ਅੱਜ ਕਿਉਂ ਆ ਗਈਆਂ ਆ।
ਹਾਂ, ਮੱਖੀਆਂ ਪਤਾ ਨੀ ਕਿੱਥੋਂ ਆਈਆਂ।
ਐਨੇ ਸੋਹਣੇ ਅਸੀਂ ਫਰਨੈਲ ਪਾਪਾ ਪੋਚੇ ਲਾਏ ਆ। ਜਿੱਦਣ ਦੀ ਸਾਡੀ ਆਂਟੀ ਗਈ ਆ ਨਾ, ਸਾਡੇ ਜੂਨ ਸੁਧਰ ਗਈ ਆ ਸਾਡੇ ਪੋਚਿਆਂ ਦੀ।
ਦੇਖੋ ਸਾਡੇ ਪੋਚੇ
ਕਿਤੇ ਪੋਚੇ ਸਾਡੇ ਚਿੱਟੇ ਐ ਖੂੰਜਿਆਂ ਚੋਂ ਕੂੜਾ ਕੱਢਿਆ ਸੀ।
ਪਿੱਛੇ। ਸਹੀ ਗੱਲ ਆ।
ਉਹ ਨ- ਕਦੀ ਸੋਫੇ ਥੱਲੇ ਨਹੀਂ ਝਾੜੂ ਫੇਰਦੀ, ਕੰਮ ਕੁੰਮ ਵਾਲੀ ਆ ਤੋਂ ਮਜ਼ਾ ਨਹੀਂ ਆਉਂਦਾ ਕੰਮ ਕਰਨ ਦਾ, ਪਰ ਮਜਬੂਰੀ ਨੂੰ ਕਰਾਉਣਾ ਪੈਂਦਾ ਆ।
ਹੂੰ
ਠੀਕ ਆ, ਚਲੋ ਆਪ ਸਫਾਈਆਂ ਕਰੀਦੀਆਂ, ਹੁਣ ਇੱਕ ਰੂਟੀਨ ਵੱਜੀ ਆ, ਗਿਆਰਾਂ ਵਜੇ ਕੰਮ ਕੁੰਮ ਨਿਬੇੜ ਕੇ ਵਿਹਲੀ ਸਾਰਾ ਕੰਮ।
ਹੋਰ ਕੀ ਆ, ਫਰਸ਼ ਦੇਖੋ ਤਾਂ ਕਿੱਦਾਂ ਐਨ ਸਾਫ਼ ਸਾਫ਼ ਲੱਗਦੇ ਆ ਹੁਣ।
ਚਲੋ ਕੱਲ ਮੈਂ ਮੈਂ ਹੁਣ ਸੂਟ ਇੰਟਰਲੌਕ ਤੇ ਤੂੰ ਮੈਨੂੰ ਪਿਆਜ਼ ਕੱਟ ਦੇਈਂ ਰੁਬਲ, ਠੀਕ ਆ?
ਹਾਂ, ਠੀਕ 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 ਆ।
ਤੇ ਫਿਰ ਉਹਦੇ ਬਾਅਦ ਚੋਂ ਤੜਕਾ ਲਾ ਕੇ ਫਿਰ ਦਸ ਮਿੰਟ ਕੋਠੇ ਚੱਲਾਂਗੇ। ਉਦਾਂ ਇੱਕ ਸੂਟ ਵੀ ਦੇਣਾ ਕਿਸੇ ਦਾ ਸੰਡੇ ਜ਼ਰੂਰੀ, ਦੋ ਤਿੰਨ ਚਾਰ ਸੂਟ ਪਏ ਆ ਉਦਾਂ ਹਨਾ, ਤੇ ਫੇਰ ਥੋੜਾ ਥੋੜਾ ਕਰਦੇ ਆ।
ਠੀਕ ਆ। ਹੂੰ ਕੋਈ ਨਾ, ਤੁਸੀਂ ਕਰ ਲਓ ਆਪਣਾ ਕੰਮ ਸਿਲਾਈ ਦਾ। ਹੂੰ ਹੋਰ।
ਚਲੋ ਮਿਲਦੇ ਆ ਫਿਰ।
ਹੂੰ ਲਓ ਜੀ, ਅਸੀਂ ਵੀ ਬਹਿ ਕੇ ਦੇਖ ਲਿਆ ਕੁਰਸੀ ਤੇ, ਬਹੁਤ ਵਧੀਆ ਲੱਗ ਰਿਹਾ ਆ।
ਆ ਵਧੀਆ ਲੱਗਦਾ।
ਹਾਂ, ਬਹੁਤ ਵਧੀਆ ਲੱਗ ਰਿਹਾ।
ਚਲੋ
ਦੇਖੋ ਸਾਡੀਆਂ ਨਵੀਆਂ ਨਵੀਆਂ ਕੁਰਸੀਆਂ।
ਚਲੋ ਚਲੋ ਮਿਲਦੇ ਆ ਫਿਰ।
ਚਲੋ ਠੀਕ ਆ, ਮਿਲਦੇ ਆ ਫਿਰ, Bye bye. ਲਓ ਜੀ, ਇੱਧਰ ਟਾਈਮ ਦੋ ਵੱਜ ਗਏ ਤੇ ਇੱਧਰ ਲੱਗੇ ਆ ਚਾਹ ਪੀਣ ਜੀ।
ਕੱਲ ਮੇਰੇ ਪੜੇ
ਕੱਲ ਵਾਲੇ ਪਕੌੜੇ ਨਾਲ ਲੱਗੇ ਚਾਹ ਪੀਣ।
ਵਿਚਾਰੇ ਰੜੇ ਪਏ ਆ।
ਬਹੁਤ ਸਵਾਦ ਬਣੇ ਸੀਗੇ। ਏਦਾਂ ਨਹੀਂ ਕਹਿਣਾ ਪਕੌੜਿਆਂ ਨੂੰ, ਏਦਾਂ ਨਹੀਂ ਕਹਿਣਾ।
ਨਾ ਦੇ ਇਦਾਂ ਹੀ ਪੀਏ। ਚਲੋ ਜੀ, ਪੀਨੇ ਆ ਚਾਹ, ਆਜੋ ਪੀਓ ਚਾਹ।
ਚਲੋ, ਇੱਧਰ ਦਾਦੀ ਬੈਠੇ ਆ ਤੇ ਚਲੋ ਪੀਏ।
ਚਲੋ ਮਿਲਦੇ ਆ ਫਿਰ।
ਅੱਛਾ, ਮੈਂ ਘਰੇ ਦੋਨੋਂ ਦੂਜੀ ਵੀ ਲਿਆਂਦੀ ਆ।
ਇਮਲੀ ਚਟਨੀ ਸਵਾਦ ਆ। ਚਲੋ ਖਾਓ ਪੀ ਪੀਓ ਚਾਹ, ਖਾਓ ਪੀਓ ਐਸ਼ ਕਰੋ।
ਚਲੋ ਠੀਕ ਹੈ, ਚਲੋ ਠੀਕ ਆ, ਮਿਲਦੇ ਆ। ਓਕੇ।
ਜੀ। ਢਾਈ ਪੌਣੇ ਤਿੰਨ ਹੀ ਹੋ ਚੱਲੇ ਆਪਾਂ ਇਹ ਘਰੇ। ਤੇ ਹਾਂਜੀ, ਕੀ ਕਰੀ ਜਾਂਦੇ?
ਮੈਂ ਉਹ ਦਾਲ ਚਾਵਲ, ਦਾਲ ਵਾਲੇ ਬਣਾਈ, ਤੜਕਾ ਲਾਣਾ, ਮੈਂ ਕਿਹਾ ਚੌਲ ਕੱਢ ਲਵਾਂ ਯਾਰ, ਚੌਲ ਵੀ ਮੁੱਕ ਗਏ।
ਦਾਲ ਚਾਵਲ।
ਹਲੇ ਤਾਂ ਬਥੇਰੇ ਬਥੇਰੇ ਪਏ ਹਲੇ ਤਾਂ ਉਦਾਂ।
ਚੌਲ ਮੁੱਕ ਗਏ ਆਪਣੇ? ਹਜੇ ਤਾਂ ਹੈਗੇ ਆ।
ਦਸ ਕਿਲੋ ਲਿਆ, ਦਸ ਕਿਲੋ, ਪੰਜ ਕਿਲੋ ਲਿਆਂਦੇ ਸੀ ਨਾ।
ਤੇ ਹਾਂ, ਪੰਜ ਕਿਲੋ ਨਹੀਂ, ਪੰਜ ਕਿਲੋ ਤੇ ਨਹੀਂ, ਬਾਅਦ ਚੋਂ ਫੇਰ ਲਿਆਂਦੇ ਸੀਗੇ।
ਪੰਜ ਐਤਕੀ ਪੰਜ ਕਿਲੋ ਲਿਆਂਦੇ ਸੀ ਆਪਾਂ। ਪਹਿਲਾਂ ਮੁੱਕ ਗਏ ਸੀਗੇ ਜਿਹੜੇ ਪਹਿਲਾਂ ਲਿਆਂਦੇ ਸੀ, ਇਹ ਪੰਜ ਕਿਲੋ ਲਿਆਂਦੇ ਸੀਗੇ ਆਪਾਂ।
ਹੂੰ ਹੂੰ ਹਾਂਜੀ, ਤੁਸੀਂ ਅੰਦਰ ਕਿੱਧਰ ਗਏ ਸੀਗੇ?
ਹਾਂ,
ਅੱਛਾ, ਚਾਵਲ ਮਾਤਾ ਚੋਣਨ ਲੱਗੇ। ਲਓ ਜੀ, ਚਾਵਲ ਸਵਾਰ ਕੇ ਤੇ ਦਾਦੀ ਬਲੌਗ ਕਿਹੜਾ ਆਪਣਾ ਕਿਸੇ ਦਾ ਬਲੌਗ ਦੇ, ਕਹਿੰਦਾ ਦਾਦੀ ਬਲੌਗ ਦੇਖਦੀ ਆ। ਮੈਂ ਕਿਹੜਾ?
ਆਪਣਾ ਦੇਖ ਲਿਆ ਸੀ।
ਓਕੇ, ਲਓ ਜੀ, ਇੱਧਰ ਬਣਾਓ ਤੁਸੀਂ ਤੇ ਟਾਈਮ ਹੋ ਚੱਲਾ ਆ ਉਹਨੂੰ, ਉਹ ਟਾਈਮ ਹੋ ਚੱਲਾ, ਪਲਕ ਨੂੰ ਲੈ ਕੇ ਆਉਂਦਾ, ਫਿਰ ਲੈ ਕੇ ਆਇਆ, ਫਿਰ ਚੱਲਦੇ ਬਾਅਦ ਚੋਂ।
ਇੱਧਰ ਲੱਗਣ ਲੱਗਾ ਯਾਰ, ਸਾਡਾ ਬਾਜ਼ਾਰ ਜਾਣਾ ਸੀ ਆਪਾਂ। ਚਲੋ ਠੀਕ ਆ।
ਚਲੋ ਓਕੇ ਜੀ, ਬਣਾਓ ਫਿਰ ਤੁਸੀਂ ਜੀ। ਲੱਗੇ ਤੜਕਾ ਲਾਉਣ ਜੀ?
ਹੋਰ ਕੀ,
ਚਲੋ, ਆ ਚੌਲ ਰੱਖੇ ਪਏ ਗੇ।
ਹਾਂ, ਚੌਲ ਵੀ ਚੌਲ ਹਲੇ ਤਾਂ ਬਣਾਣੇ ਆ, ਕੁੱਕਰ ਚ ਲਵਾ ਲੈਣੇ ਸੀਟੀ, ਬਣੇ ਹੀ ਜਾਣੇ ਜਦ ਤੱਕ ਪੱਲੂ ਨੇ ਆਣਾ ਹੈ।
ਅੱਜ ਥੋੜਾ ਟਾਈਮ ਨਹੀਂ ਪਏ।
ਟਾਈਮ ਕਿੰਨਾ ਹੋਇਆ ਆ?
ਹਾਂ, ਟਾਈਮ ਤਿੰਨ ਪੰਤਾਲੀ ਹੋ ਗਏ ਆ, ਬਸ ਮੈਂ ਚੱਲਾਂ ਆ।
ਦੋ ਪੰਤਾਲੀ।
ਦੋ ਪੰਤਾਲੀ।
ਕੱਲ ਸਵਾ ਤਿੰਨ ਹੋਇਆ, ਤੁਸੀਂ ਬਲੌਗ ਦੇਖਿਆ ਅੱਜ ਉਹਨੇ ਕਹਿੰਦੀ ਪੌਣੇ ਤਿੰਨ ਹੋ ਗਏ।
ਆਹੋ, ਪੌਣੇ ਤਿੰਨ ਹੋਏ।
ਨਹੀਂ ਨਹੀਂ ਨਹੀਂ, ਕਹਿੰਦੀ ਨਹੀਂ, ਸਵਾ ਤਿੰਨ ਹੋਏ।
ਹਾਂ, ਨਹੀਂ, ਉਹ ਦੋ ਪੰਤਾਲੀ ਹੋ ਗਏ ਆ, ਬਸ ਮੈਂ ਚੱਲਾਂ ਬਸ ਹੁਣ।
ਕਹਿੰਦੀ ਕਹਿੰਦੀ ਮਾਸਟਰ ਜੀ ਨੇ ਨੋਟ ਨਹੀਂ ਕੀਤਾ ਹੋਣਾ। ਮੈਂ ਕੀ ਕਹਿੰਦੀ, ਨਹੀਂ ਤਾਂ ਮੇਰਾ ਮਜ਼ਾਕ ਤਾਂ ਉੜਨਾ ਸੀਗਾ।
ਨਹੀਂ ਨਹੀਂ, ਨੋਟ ਤਾਂ ਮੈਂ ਕਰ ਲਈ ਸੀ ਗੱਲ। ਨਹੀਂ ਨਹੀਂ ਨਹੀਂ, ਇਦਾਂ ਹੋਇਆ, ਨਹੀਂ ਨਹੀਂ, ਇਦਾਂ ਹੋਇਆ। ਫੇਰ ਆ ਕੇ ਅੰਦਰ ਤੂੰ ਕਿਹਾ ਵੀ ਆ ਮਾਸੀ ਜੀ, ਮੈਂ ਇਦਾਂ ਕਹਿ ਤਾ, ਇਦਾਂ ਹੋਇਆ ਸੀ।
ਮੈਂ ਕੀ ਕਿਹਾ? ਮੈਂ ਕਿਹਾ ਪਾਗਲ ਹੀ ਆ ਤੁਸੀਂ।
ਆਹੋ, ਚਲੋ ਤੁਸੀਂ ਕਰੋ, ਲਾਓ ਤੜਕਾ ਤੜਕਾ, ਮੈਂ ਚੱਲਾਂ ਹੈ, ਪਲਕ ਨੂੰ ਲੈ ਆਵਾਂ।
ਨਹੀਂ ਨਹੀਂ, ਵੀਡੀਓ ਤੇ ਕਰ। ਹਾਂਜੀ, ਇੱਧਰ ਮੇਰੀ ਕੁੜੀ ਬੈਠੀ ਕੁਰਸੀ ਤੇ। ਵਧੀਆ ਹੈ ਪੱਲੂ? ਸੋਹਣੀ ਆ ਹੈ, ਵਧੀਆ ਲੱਗੀ ਆ।
ਬੈਠਣਾ ਕੰਫਰਟੇਬਲ ਨਾ ਇੱਥੇ?
ਮੈਂ ਤੇ ਰੂਬਲ ਦੇ ਵੀ ਇਹਦੇ ਕੁਰਸੀ ਤੇ ਬੈਠ ਕੇ ਵੀਡੀਓ ਬਣਾਈ ਆ।
ਕਰੋ, ਕੀ ਫੈਸਲਾ ਲੈਣਾ?
ਕੀ ਫੈਸਲਾ ਕਰਨਾ, ਕੀ ਬੋਲਣਾ ਹੈ?
ਬੋਲੋ, ਕੀ ਬੋਲਣਾ?
ਇਹ ਪੇਤੀ ਦੀ ਲੜਾਈ ਬਹੁਤ ਛੇਤੀ ਹੋ ਜਾਂਦੀ ਆ ਭਰਾਵੋ, ਕੀ ਕਰੀਏ, ਫਸ ਪੈਂਦੇ, ਪਰ ਪਿਆਰ ਇਹਨਾਂ ਦਾ ਬਹੁਤ ਜ਼ਿਆਦਾ ਆ।
ਪਹਿਲਾਂ ਮੈਂ ਮੀਟਿੰਗ ਤੇ ਆਏ ਹੁੰਦੇ।
ਮੀਟਿੰਗ ਤੇ ਆਏ ਆ? ਕਿਹੜੀ ਮੀਟਿੰਗ ਤੇ ਆਏ ਆ?
ਲਓ ਜੀ।
ਤੂੰ ਕੀ ਚਾਹੁੰਦੀ ਆ?
ਮੈਨੂੰ ਮੈਗੀ ਖਵਾਈ ਜਾਵੇ।
ਤੇ ਜੁੱਤੀਆਂ
ਤੇ ਸਕੂਲੇ ਕੀ ਖਾ ਕੇ ਆਈ ਆ?
ਹਰਮਨ ਵਾਸਤੇ।
ਜੁੱਤੀਆਂ
ਸਕੂਲ ਨਹੀਂ, ਸਕੂਲੇ ਕੀ ਖਾ ਕੇ ਆਈ ਆ?
ਇੱਧਰ ਤੂੰ ਚੁੱਪ ਰਹਿ ਬਈ, ਤੂੰ ਤੂੰ ਬਲੌਗ ਬਣਾ ਚੁੱਪ ਕਰਕੇ, ਤੂੰ ਚੁੱਪ ਰਹਿ, ਸਾਡੀ ਡਿਸਕਸ਼ਨ ਹੋ ਰਹੀ ਆ।
ਯਾਰ, ਮੈਗੀ ਖਾਧੀ, ਥੋੜੀ ਜੀ ਖਾਧੀ, ਖਾਧੀ ਆ।
ਚਲੋ ਸ਼ੁਰੂ ਕਰੋ।
ਡਿਸਕਸ਼ਨ।
ਕੀ ਖਾਦਾ, ਕੀ ਇਹ, ਕੀ ਇਰਾਦਾ ਤੁਹਾਡਾ ਹੁਣ?
ਯਾਰ, ਨੂਡਲਸ ਖਾਣੇ ਬਾਪਾ।
ਕੀ ਰਾਏ ਆ ਤੁਹਾਡੀ?
ਤੇ ਜੁੱਤੀਆਂ
ਹਰਮਨ ਵਾਸਤੇ।
ਕਿਉਂ? ਹਰਮਨ ਵਾਸਤੇ ਕਿਉਂ?
ਉਹ ਪੁੱਠੇ ਕੰਮ ਕਰਦਾ ਸੀ।
ਤੂੰ ਬਹੁਤ ਸਿੱਧੇ ਕੰਮ ਕਰਦੀ ਆ।
ਯਾ ਯੈਸ।
ਕੱਲ ਛੁੱਟੀ।
ਓ ਵਾਓ, ਛੁੱਟੀ।
ਓਏ
ਨੀ ਮੈਂ ਮਰ ਜਾਵਾਂ, ਪੇ ਦਾ ਗੋਡਾ ਤੋੜ ਦੇ। ਬੋਲੇ ਸੱਚੀ ਮਾਰਿਆ ਗੋਡੇ ਤੇ?
ਆਹੋ,
ਹਾਏ ਹਾਏ ਪੱਲੂ, ਆ ਦੇਖ ਲਓ ਜੀ, ਪਿਓ ਦਾ ਗੋਡਾ ਭੰਨ ਦਿੱਤਾ ਈ ਉਹ।
ਯਾਰ, ਮੈਂ ਬਾਬਾ ਆਰਾਮ ਨਾਲ ਮਾਰਿਆ ਵੀ।
ਐ ਰਾਮ ਨਾਲ
ਚਲੋ ਪੱਲੂ, ਕੱਪੜੇ ਚੇਂਜ ਕਰੋ ਫੇਰ। ਨਵੀਆਂ ਕੁਰਸੀਆਂ ਤੇ ਬਹਿ ਕੇ ਲੜਦੇ ਪੇਤੀ ਇੱਕ ਦੂਜੇ ਨਾਲ ਏਦਾਂ ਉਂਗਲੀ ਕਰ ਕਰਕੇ, ਐਦਾਂ ਉਂਗਲੀ ਕਰ ਕਰਕੇ। ਓਏ ਹੋਏ ਹੋਏ,
ਓਏ ਹੋਏ, ਤੂੰ ਨਾ ਕਰ, ਸੱਚੀ ਵੱਜੀ ਗੋਡੇ ਉੱਤੇ ਮੇਰੇ,
ਪੱਲੂ ਨਾ ਪੁੱਤ,
ਯਾਰ, ਮੈਂ ਆਰਾਮ ਨਾਲ ਮਾਰਿਆ।
ਹੱਡੀ ਤੇ ਲੱਗੀ ਯਾਰ, ਹੱਡੀ ਤੇ।
ਅਚਾਨਕ ਲੱਗ ਗਏ ਨਾ। ਲਓ ਜੀ, ਤੁਹਾਨੂੰ ਦਿਖਾ ਦਈਏ, ਅਸੀਂ ਬਣਾ ਲਏ ਆ ਦਾਲ ਚਾਵਲ।
ਵਾਹ, ਹੱਡੀ ਤੇ ਲੱਗ ਗਈ।
ਦੇਖੋ ਜੀ, ਦੇਖ ਸਕਦੇ ਆ ਇੱਧਰ ਸਾਡੀ ਦਾਲ, ਠੀਕ ਆ। ਇੱਧਰ ਥੋੜੇ ਜਿਹੇ ਚਾਵਲ ਮੈਂ ਕੱਢ ਕੇ ਰੱਖ ਲਏ ਸੀਗੇ ਤਾਂ ਕਿ ਇਹ ਠੰਡੇ ਹੋ ਜਾਣ।
ਭੁੱਖ ਲੱਗੀ ਹੈ।
ਕੁਛ ਇੱਧਰ ਪਏ ਆ। ਪਹਿਲਾਂ ਕੱਪੜੇ ਚੇਂਜ ਕਰੋ, ਚਲੋ।
ਮੈਂ ਟਿਊਸ਼ਨ ਜਾਵਾਂ, ਅੱਜ ਰਹਿਣ ਦੇਵਾਂ।
ਕਿਉਂ, ਕਿਹੜੀ ਖੁਸ਼ੀ?
ਯਾਰ, ਕੱਲ ਛੁੱਟੀ, ਕੱਲ ਪੜ੍ਹ ਲਾਂਗੇ, ਪਲੀਜ਼ ਅੱਜ ਰਹਿਣ ਦੋ।
ਇੱਧਰ ਜੀ ਸਮਾ ਅਖੀਰ ਸਲਾਦ ਕੱਟ ਲਿਆ ਆ।
ਜਾ
ਹੈ, ਬਹੁਤ ਥੱਕ ਹੋ
ਹਾਂਜੀ,
ਜਾ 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 ਜਾ
ਗਿਆ, ਬਹੁਤ ਥੱਕ ਗਿਆ।
ਚੱਲ ਰਹਿਣ ਦੇ, ਠੀਕ ਆ,
ਜਾ ਜਾ ਜਾ, ਕੱਲ
ਮੈਂ ਛੁੱਟੀ।
ਚੱਲ ਰਹਿਣ ਦੇ, ਚੱਲ ਕੋਈ ਨਹੀਂ ਕੱਲ।
ਛੁੱਟੀ, ਕੱਲ ਛੁੱਟੀ ਤੇਰੀ ਅੱਜ।
ਹਾਂਜੀ, ਪਾਈਏ ਰੋਟੀ ਰੋਟੀ ਫਿਰ।
ਗੋਡਾ ਮੋਰ ਪਾਓ, ਗੋਡਾ ਬਹੁਤ ਜ਼ੋਰ ਦੀ ਭੰਨ ਦਿੱਤਾ ਇਹਨੇ ਮੇਰਾ।
ਹਾਏ ਰੱਬਾ, ਚੱਲ
ਲਿਆ ਪਾਓ ਰੋਟੀ, ਲਿਆ ਮੈਂ ਬਣਾ। ਬੰਦ ਨਹੀਂ, ਚੱਲਦਾ ਪਿਆ ਆ, ਚੱਲਦਾ ਪਿਆ ਆ।
ਬੰਦ ਵਾ ਬੰਦ।
ਮੈਂ ਕਿਹਾ ਹਾਂਜੀ, ਕਿੱਦਾਂ ਜੀ?
ਠੀਕ ਆ।
ਚੱਲਦਾ ਪਿਆ ਆ। ਮੈਂ ਉਸੇ ਟਾਈਮ ਨਾਲ ਹੀ ਆਇਆ, ਜਦੋਂ ਮੈਨੂੰ ਫੋਨ ਫੜਾਇਆ ਮੈਂ ਨਾਲ ਹੀ ਬਟਨ ਨੱਪ ਕੇ ਚਲਾ ਲਿਆ ਸੀਗਾ, ਬੰਦ ਨਹੀਂ ਹੈਗਾ।
ਚਲੋ ਫੇਰ ਪਾਈਏ ਰੋਟੀ ਰੋਟੀ।
ਪਾਓ ਪਾਓ ਰੋਟੀ ਖਾਈਏ। ਹਾਂ ਚਲੋ ਚਲੋ ਜੀ, ਕਰੋ ਤੁਸੀਂ ਆਪਣਾ ਕੰਮ।
ਚਲੋ। ਨਹੀਂ ਤੂੰ ਜਾ ਮਾਸੀ ਕੋ ਜਾ। ਓਏ ਉਹਨੂੰ ਜੱਫੀ ਪਾਉਣ ਲੱਗੀ।
ਆਹ ਦੇਖੋ ਜੀ ਇਹਨਾਂ ਦਾ ਵੀ ਨਾ ਹੁਣ ਬਸ ਉਹ ਲੋ ਉਹ ਦੇ ਸੱਟ ਨਾ ਲਵਾ ਲਿਓ ਇੱਕ ਦੂਜੇ ਨੂੰ ਸੁੱਟ ਕੇ ਇਦਾਂ।
ਚੱਲ ਚੱਲ ਬੇੜੀ ਚ ਲੱਗ ਮਰ ਚੱਲ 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 ਲੈ ਚੱਕ ਕੇ ਲੈ ਜੰਨੀ ਆ।
ਤੂੰ ਹੀ ਨਾ ਚੱਕੀ ਜਾਈਂ ਕਿਤੇ ਇਹਨੂੰ ਚੱਕ।
ਓਏ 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 ਓਏ,
ਓਏ ਨੀ ਮੈਂ ਮਰ ਜਾਵਾਂ।
ਦੇਖੋ ਜੀ ਇਹ ਤਾਂ ਹੋਇਆ ਆ, ਉਹ ਪਲਕ ਇਹਨੂੰ ਮਿਲਣ ਲੱਗੀ, ਇਹ ਰੂਬਲ ਲੱਗੀ ਆਪਣੀ ਮਾਸੀ ਜੱਫੀ ਪਾਉਣ ਤੇ ਪਲਕ ਕਹਿੰਦੀ ਪਰੇ ਹੋ ਤੁਸੀਂ ਹੁਣ ਉਹਨਾਂ ਹੀ ਪਾਓ ਜੱਫੀ।
ਪਲਕ ਲੱਗੀ ਸੀ ਕਿ ਰੂਬਲ ਨੂੰ ਜੱਫੀ ਪਾਉਣ, ਰੂਬਲ ਮੈਨੂੰ ਲੱਗੀ ਸੀ। ਚਲੋ ਪੱਲੂ ਚਲੋ ਬੇਟੇ,
ਚਲੋ ਬਸ ਕਰੋ ਯਾਰ, ਬਸ ਕਰੋ ਹੁਣ, ਚਲੋ ਉਤਰੋ, ਚਲੋ ਪਾਓ ਰੋਟੀ ਖਾਈਏ।
ਰੱਬ ਤਾਰ ਦਊ।
ਹੈਂ ਚਲੋ ਪਾਓ ਰੋਟੀ ਖਾਈਏ ਹੁਣ।
ਚੱਲ ਪਾ ਲਓ ਜੱਫੀ ਹੁਣ।
ਲਓ ਜੀ ਹੁਣ ਆਪਾਂ ਕਰਦੇ ਹਾਂ ਜੀ ਦੁਪਹਿਰ ਦਾ ਨਾਸ਼ਤਾ। ਤੇ ਲਓ ਜੀ ਚਾਵਲ ਤੇ ਨਾਲ ਦਾਲ, ਆ ਲਓ ਜੀ, ਤੇ ਸੈਲਡ ਨਹੀਂ ਲੈਣਾ।
ਪਹਿਲਾਂ ਮੰਮੀ ਨੂੰ ਆ ਲੈ ਲਓ ਸਲਾਦ, ਚਟਨੀ। ਲੈਣਾ ਨਹੀਂ? ਨਹੀਂ ਲੈਣਾ।
ਲਓ ਜੀ ਆਪਾਂ ਤਾਂ ਲਵਾਂਗੇ ਜੀ, ਨਾਲ ਲਵਾਂਗੇ ਡੇਲਿਆਂ ਦਾ ਅਚਾਰ।
ਲਓ
ਅੱਗੇ ਬੜੇ ਦਿਨ ਹੋ ਗਏ ਖਾਧਾ ਹੀ ਨਹੀਂ ਹੈਗਾ ਕਦੇ, ਕੋਈ ਮਤਲਬ ਚੀਜ਼ਾਂ ਹੀ ਇਹੋ ਜਿਹੀਆਂ ਬਣਦੀਆਂ ਆ ਵੀ ਉਹ ਅਚਾਰ ਖਾਣ ਦਾ ਮੌਕਾ ਹੀ ਨਹੀਂ ਮਿਲਿਆ।
ਦੇਖਿਓ
ਬਸ ਬਹੁਤ ਬਹੁਤ ਪਾ ਦਿਓ। ਆਹ ਮਤਾ ਕਿੰਨੇ ਕੁ ਕੱਢੇ ਚੌਲ ਤੁਸੀਂ?
ਮੰਮੀ ਤੇ ਕਰ ਦਿੰਦੇ
ਆਹ ਚਲੋ ਲਓ ਜੀ।
ਇਹ ਦਾਲ ਕਿਤੇ ਇੰਨੇ ਕੁ ਚੌਲ ਕਿਤੇ ਦਾਲ ਚ ਪਾ ਚੱਲੇ ਆ।
दादी ये तो हमारा स्टार्टअप भी नहीं है।
ਮੇਰੇ ਦਾਲ ਚ ਪਾ ਕੇ ਪਤਾ ਕਿੰਨੇ ਹੋ ਜਾਂਦੇ ਆ?
ਹੈਂ ਦਾਲ ਚ ਪਾ ਕੇ ਉਹ ਫੁੱਲ ਜਾਂਦੇ ਆ ਨਾ ਫਿਰ।
ਦਾਲ ਚ ਪਾ ਕੇ ਕਿੰਨੇ ਹੋ ਜਾਂਦੇ ਆ ਫਿਰ?
ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਹੁਣ।
मैं कहा दादी ये तो हमारा
ਤੇ ਹਰਮਨ ਨਹੀਂ ਆਇਆ?
ਖਾਓ ਖਾਓ ਤੁਸੀਂ। ਉਹ ਉਹਨੇ ਨਹੀਂ ਆਉਣਾ, ਉਹਦਾ ਜਦੋਂ ਦਿਲ ਕਰਨਾ ਉਹਦਾ ਮੁੰਡੇ ਮੁੰਡੇ ਆਏ ਵਾ ਕੋਠੇ ਤੇ, ਜਦੋਂ ਦਿਲ ਕਰੂਗਾ ਉਦੋਂ ਹੀ ਆਉਂਗੇ, ਠੀਕ ਨਹੀਂ?
Okay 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 ਚਲੋ ਠੀਕ ਆ, ਆਪਾਂ ਨਾਸ਼ਤਾ ਕਰਕੇ ਮਿਲਦੇ ਫਿਰ।
ਆਪਾਂ ਉਹਨਾਂ ਨੂੰ ਫੋਰਸ ਨਹੀਂ ਕਰਦੇ, ਜਦੋਂ ਉਹਨਾਂ ਦਾ ਦਿਲ ਕਰੂ ਆ ਜੂਗੇ।
ਹੈਂ ਓਕੇ ਜੀ, ਚਲੋ ਠੀਕ ਆ ਜੀ।
ਲਓ ਜੀ ਟਾਈਮ ਪੰਜ ਵੱਜ ਗਏ ਆ ਤੇ ਇੱਧਰ ਬੈਠੀਆਂ ਬੀਬੀਆਂ ਭੈਣਾਂ ਖਰੇ ਕੀ ਗੱਪ ਕਰਨ ਡਈਆਂ ਆ। ਲਓ ਜੀ ਸਾਡਾ ਵੀ ਰੋਟੀ ਪਾਣੀ ਦਾ ਸਾਰਾ ਹੋ ਗਿਆ ਸੀਗਾ ਤੇ ਇੱਧਰ ਮੰਮੀ ਲੱਗੇ ਆ ਕੱਪੜਿਆਂ ਦੀਆਂ ਤਹਿਾਂ ਮਾਰਨ। ਹਾਂਜੀ ਮਾਰ ਲਈਏ ਤਹਿਾਂ ਫਿਰ ਕੱਪੜਿਆਂ ਦੀਆਂ ਹਨਾ, ਸਾਂਭ ਲਈਏ। ਮੈਂ ਇੱਕ ਸੂਟ ਪ੍ਰੈਸ ਕਰਨ ਵਾਲਾ ਉਹ ਕਰਕੇ ਬਾਜ਼ਾਰ ਗਈ ਸੀ, ਥੋੜ੍ਹਾ ਸਮਾਨ ਲਿਆਉਣਾ ਸੀਗਾ। ਚਲੋ ਮਿਲਦੇ ਆ ਫਿਰ।
ਲਓ ਜੀ ਸੱਤ ਵੱਜ ਗਏ ਸੰਤਾਲੀ ਮਿੰਟ ਹੋ ਗਏ ਤਾਂ ਆਪਾਂ ਆਏ ਸੀ ਘਰੇ ਹੁਣ।
ਚਾਰ ਇਹਨੇ ਕਰਦੇ
ਤੇ ਇੱਧਰ ਕੀ ਖਾ ਰਹੇ ਆ ਜੀ? ਨੱਠੀ ਜਾਨੀ ਹੈ ਆਲੂ ਦਾਲ ਚਾਵਲ।
ਦਾਲ ਚਾਵਲ
ਮੈਂ ਕਿਹਾ ਹਰੇ ਆਲੂ ਜਿਹੜੇ ਨੱਠੀ ਜਾਂਦੀ ਫਟਾਫਟ। ਲਓ ਜੀ ਆਪਾਂ ਲੱਗੇ ਆ ਜੀ ਹੁਣ, ਆਪਾਂ ਲੱਗੇ ਜੀ ਖਾਣ ਹੁਣ ਮੂੰਗਫਲੀ ਥੋੜੀ ਜਿਹੀ ਖਾਈਏ ਹਨਾ,
आलू खा आलू चिल्ला रात खानी है गरम करके।
ਥੋੜੀ ਜਿਹੀ ਖਾਣੀ ਆ।
ਲਿਆ ਕੇ ਰੱਖੀ ਹੋਈ ਸੀਗੀ ਤੇ ਚਲੋ ਉਹ ਸੁੰਡ ਬਣਾਉਂਦੇ ਪਏ ਆ, ਨਾਲੇ ਮੂੰਗਫਲੀ ਖਾਂਦੇ ਨਾਲੇ ਟੀਵੀ ਦੇਖਦੇ ਆ।
ਉਧਰ ਦਾਦੀ ਸੁੰਡ ਬਣਾਉਂਦੇ ਪਏ ਆ।
ਲਓ ਜੀ ਸੁੰਡ ਵੀ ਆ ਗਈ ਸਾਡੀ ਬਣ ਕੇ
ਦੇਖੋ ਜੀ
ਗਰਮਾ ਗਰਮ, ਕੀ ਬਾਤ ਹੈ। ਚਲੋ ਜੀ ਕੀ ਮੇਲ ਆ ਜੀ ਮੂੰਗਫਲੀ ਨਾਲ ਸੁੰਡ?
ਹੂੰ ਚਲੋ ਹੁਣ ਦੇਖਦੇ ਆ ਨਾਟਕ ਇੱਕ, ਸਾਰੇ ਜਾਣੇ ਆ ਜਾਣ ਅੰਦਰ, ਫਿਰ ਦੇਖਦੇ ਆ ਜੀ। ਲਓ ਜੀ, ਸਾਢੇ ਨੌ ਹੋ ਗਏ ਤੇ ਘਰੇ ਬੜਾ ਰੋਲਾ ਪੈ ਰਿਹਾ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਕੀ ਹੋ ਗਿਆ
ਯਾਰ ਦੋ ਦਿਨ ਹੋ ਗਏ, ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਇਹਨੂੰ ਪੈਕਟ ਪੁਕਟ ਬੰਦ ਕਰ ਦਵੇ ਇਹਦੇ।
ਯਾਰ। ਮੈਂ ਤਾਂ ਬੰਦ ਕਰ ਦਿੱਤੇ ਪੈਕਟ ਪੁਕਟ ਸਾਰੇ, ਮੈਂ ਤਾਂ ਖਾਧਾ ਕਹਿੰਦਾ।
ਹਾਂ, ਤੁਸੀਂ ਉਹ ਟਿਊਸ਼ਨ ਤੋਂ ਲਿਆ ਕੇ, ਉਹ ਪਹਿਲਾਂ ਹਰਮਨ ਪਰਸੋਂ ਲੈ ਕੇ ਆਇਆ, ਕੱਲ ਫਿਰ ਇਸਕੋ ਤੁਹਾਡੇ ਨਾਲ ਆਂਦੀ ਹੈ ਟਿਊਸ਼ਨ ਤੋਂ ਲੈ ਆਈ ਇਹ।
ਹਾਂ, ਰੋਟੀ ਨਹੀਂ ਖਾਂਦੀ ਫਿਰ?
ਯਾਰ ਦੁਪਹਿਰੇ ਦੋ ਪਲੇਟਾਂ ਭਰ ਕੇ ਚਾਵਲ ਖਾਦੇ ਆ।
ਚੱਲ ਚੱਲ ਕੰਮ ਕਰ।
ਦੁਪਹਿਰੇ ਖਾਧੇ ਆ ਨਾ, ਦੁਪਹਿਰੇ ਦੇ ਖਾਧੇ ਤੇ ਰਾਤ ਦੇ ਖਾਧੇ ਦਾ ਫਰਕ ਨਹੀਂ ਹੁੰਦਾ?
ਯਾਰ ਨਹੀਂ ਭੁੱਖ ਲੱਗਦੀ ਕਦੇ ਕਦੇ, ਤਾਂ ਕੀ ਹੋ ਗਿਆ?
ਚਲ ਠੀਕ ਆ, ਇਹ ਕੱਲ ਤੋਂ ਇਹਦਾ ਸਾਰਾ ਕੁਝ ਬਾਹਰਲਾ ਬੰਦ, ਫਿਰ ਦੇਖਦੇ ਭੁੱਖ ਲੱਗਦੀ ਕਿ ਨਹੀਂ ਲੱਗਦੀ।
ਇਹ ਰੋ- ਰੋਜ਼ ਜਿਹੜੇ ਸਕੂਲੇ ਇਹ ਗੰਦ ਮੰਦ ਖਾਂਦੇ ਆ ਨਾ।
ਸਕੂਲੇ ਮੇਰੀ ਗੱਲ ਸੁਣ, ਇਹ ਸਵੇਰੇ ਤੋਂ ਛੁੱਟੀ ਆ ਨਾ, ਕੋਈ ਨਹੀਂ, ਗਾਂਹ ਤੋਂ ਸਕੂਲੇ ਕੋਈ ਪੈਸਾ ਨਹੀਂ ਲੈ ਕੇ ਜਾਣਾ ਨਾਲ। ਫਿਰ ਦੇਖਦੇ ਤੈਨੂੰ ਭੁੱਖ ਲੱਗਦੀ ਕਿ ਨਹੀਂ ਲੱਗਦੀ, ਫਿਰ ਦੇਖਦੇ ਇਹਨੂੰ ਭੁੱਖ ਲੱਗਦੀ ਕਿ ਨਹੀਂ ਲੱਗਦੀ ਹੈਗੀ। ਚਲੋ ਤੁਸੀਂ ਪਕਾ ਲਓ ਰੋਟੀ ਰਾਟੀ ਤੇ ਫਿਰ ਆਪਾਂ ਖਾਂਦੇ ਆ ਜੀ।
ਇੱਕੋ ਰੋਟੀ ਸਾਡੀ
ਮੇਰੀ ਇੱਕੋ ਹੀ ਪਰੌਂਠਾ ਲਾਉਣਾ ਯਾਰ, ਪਰੌਂਠਾ ਇੱਕੋ ਹੀ, ਜੇ ਰੋਟੀਆਂ ਦੋ ਖਾਣੀਆਂ ਜੀ ਪਰੌਂਠਾ ਇੱਕੋ ਹੀ।
ਆ ਫੜਾ ਇਹਨੂੰ ਰੋਟੀ, ਮੈਂ ਚਾਹ ਦਿੰਦੀ ਪੰਨੂ।
ਕਿੰਨੇ ਖਾਣੀ ਇਹ? ਫਾੜੇ ਚੱਲ ਖਾ, ਚਲੋ ਖਾਓ ਰੋਟੀ ਹੁਣ। ਲਓ ਜੀ, ਲੱਗੇ ਆ ਜੀ ਆਪਾਂ ਹੁਣ। ਪਤਾ ਪਹਿਲਾਂ ਕਹਿੰਦੀ ਇੱਕ ਰੋਟੀ ਖਾਣੀ ਆ, ਹੈ ਜਦੋਂ ਅਸੀਂ ਖਾਣ ਲੱਗੇ ਤਾਂ ਮੁੜ ਕੇ ਕਹਿੰਦੀ ਖੁਰ ਪਕਾ ਦੋ, ਸਵਾਦ ਲੱਗੀ।
ਮੰਮੀ ਰੋਟੀ ਖਾਓ। ਪੱਲੂ ਆ
ਮੈਂ ਕਿਹਾ ਤੈਨੂੰ ਭੁੱਖ ਤਾਂ ਲੱਗੀ ਨਹੀਂ, ਹੁਣ ਕਿੱਦਾਂ ਲੱਗੀ ਤੈਨੂੰ ਭੁੱਖ?
ਲੈਣਾ ਕੁਛ ਪਨੀਰ?
ਚਲੋ ਲਓ ਜੀ, ਇੱਧਰ ਵੀ ਖਾ ਰਹੇ ਆ ਤੇ ਆਪਾਂ ਲੱਗੇ ਖਾਣ। ਹਰਮਨ ਨੇ ਖਾਣੀ ਨਹੀਂ ਹੈਗੀ ਰੋਟੀ ਅੱਜ, ਕਹਿੰਦਾ ਮੈਂ ਲੇਟ ਖਾਧੀ ਆ, ਤਾਂ ਵੀਡੀਓ ਦਾ ਬਹੁਤ ਚਾਅ ਹੈ, ਨਾਲੇ ਕਹਿੰਦਾ ਮੈਂ ਖਾਧੀ ਲੇਟ ਆ ਛੇ ਵਜੇ।
ਮੈਨੂੰ ਅੱਜ ਵੀਡੀਓ ਦਾ ਬਹੁਤ ਚਾਅ ਆ। ਹੂੰ
ਚਲੋ ਠੀਕ ਆ ਜੀ, ਆਪਾਂ ਮਿਲਦੇ ਆ ਨਾਸ਼ਤਾ ਕਰਕੇ ਰਾਤ ਦਾ ਹੁਣ।
ਹੂੰ
ਲਓ ਜੀ, ਦਸ ਵੱਜ ਚੱਲੇ ਆ ਜੀ ਤੇ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਆਪਾਂ ਆ ਗਏ ਆਪਣੇ ਕਮਰੇ 'ਚ ਤੇ ਬਲੌਗ ਦਾ ਲੱਗੇ ਆ ਜੀ ਕਰਨ ਐਂਡ
ਲਓ ਜੀ, ਲੱਗੇ ਹੁਣ ਆਪਾਂ ਬਲੌਗ the and ਕਰਨ। ਹਾਂਜੀ, ਦੇਖੋ ਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ, ਅਸੀਂ ਤਾਂ ਰੋਜ਼ ਹੀ ਕਹਿੰਦੇ ਆ ਹਨਾ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ। ਪਲੀਜ਼ ਸਾਨੂੰ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਮਿਲਦੇ ਹਾਂ ਕੱਲ ਇੱਕ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.